ਘਰੋਟਾ ਵਿੱਚ ਮੈਂਬਰਸ਼ਿਪ ਨੂੰ ਲੈ ਕੇ ਭਾਜਪਾ ਦੀ ਇੱਕ ਮੀਟਿੰਗ ਦਾ ਆਯੋਜਨ ਮੰਡਲ ਪ੍ਰਧਾਨ ਸੰਜੀਵ ਪਠਾਨੀਆ ਦੀ ਪ੍ਰਧਾਨਗੀ ਹੇਠ ਹੋਇਆ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਵਿਜੇ ਸ਼ਰਮਾ, ਸਾਬਕਾ ਵਿਧਾਇਕ ਸੀਮਾ ਕੁਮਾਰੀ, ਪ੍ਰਭਾਰੀ ਗਣੇਸ਼ਵਰ ਬਾਬਾ ਸਮੇਤ ਹੋਰ ਅਹੁਦੇਦਾਰ ਹਾਜ਼ਰ ਸਨ। ਜ਼ਿਲ੍ਹਾ ਪ੍ਰਧਾਨ ਵਿਜੇ ਸ਼ਰਮਾ ਨੇ 1 ਨਵੰਬਰ ਤੋਂ ਸ਼ੁਰੂ ਹੋਣ ਵਾਲੀ ਇਸ ਮੈਂਬਰਸ਼ਿਪ ਮੁਹਿੰਮ ਵਿੱਚ ਲੱਗ ਜਾਣ ਦੀ ਅਪੀਲ ਕੀਤੀ ਤਾਂ ਕਿ ਪਿਛਲੀ ਵਾਰ ਦੇ ਮੁਕਾਬਲੇ ਇਸ ਵਾਰ ਅਧਿਕ ਮੈਂਬਰਸ਼ਿਪ ਕੀਤੀ ਜਾ ਸਕੇ। ਆਓ ਸੁਣਦੇ ਹਾਂ ਉਹਨਾਂ ਤੋਂ ਉਹਨਾਂ ਦੇ ਵਿਚਾਰ।
ਜਿੰਦਾਬਾਦ। ਭਾਰਤੀ ਜਨਤਾ ਪਾਰਟੀ
ਜਿੰਦਾਬਾਦ। भारत माता की जय। भारत माता की जय। वंदे मातरम। वंदे मातरम। भारतीय जनता ਪਾਰਟੀ ਜ਼ਿਲ੍ਹਾ ਪਠਾਨਕੋਟ ਵੱਲੋਂ, ਪਾਰਟੀ ਵੱਲੋਂ ਜੋ ਇੱਕ ਮਹਾ ਸਦੱਸਤਾ ਅਭਿਆਨ ਆਇਆ ਹੈ, ਉਸ ਦੇ ਲਈ ਅੱਜ ਘਰੋਟਾ ਮੰਡਲ ਦੀ ਇੱਥੇ ਘਰੋਟਾ ਪਿੰਡ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਮੇਰੇ ਨਾਲ ਇਸ ਮੰਡਲ ਦੇ ਅਧਿਅਕਸ਼ ਸੰਜੀਵ ਪਠਾਨੀਆ ਜੀ, ਸਾਡੇ ਇੱਥੋਂ ਦੀ ਐਕਸ ਐਮਐਲਏ ਸਾਡੀ ਭੈਣ ਸੀਮਾ ਕੁਮਾਰੀ ਜੀ, ਸਾਡੇ ਜ਼ਿਲ੍ਹਾ ਦੇ ਸੈਕਟਰੀ ਗਣੇਸ਼ਵਰ ਸਿੰਘ ਜੀ, ਜਿਹੜੇ ਇਸ ਅਭਿਆਨ ਦੇ ਇਸ ਵਿਧਾਨ ਸਭਾ ਦੇ ਇੰਚਾਰਜ ਹੈ, ਇੱਥੋਂ ਦੇ ਸਰਪੰਚ ਨਰੇਸ਼ ਜੀ ਔਰ ਬਾਕੀ ਡਾਕਟਰ ਸਾਹਿਬ, ਪਾਰਟੀ ਦੇ ਪ੍ਰਮੁੱਖ ਕਾਰਜਕਰਤਾ ਇੱਥੇ ਇਕੱਠੇ ਹੋਏ ਆ ਔਰ ਇਹ ਸਦੱਸਤਾ ਕਿਸ ਤਰ੍ਹਾਂ ਕਰਨੀ ਹੈ, ਉਹਦੀ ਇੱਕ ਵਰਕਸ਼ਾਪ, ਉਹਦੀ ਕਾਰਜਸ਼ਾਲਾ ਲਗਾਈ ਹੈ। ਉਸ ਕਾਰਜਸ਼ਾਲਾ ਦੇ ਅੰਦਰ ਇਹਨਾਂ ਸਭ ਲੋਕਾਂ ਨੂੰ ਦੱਸਿਆ ਗਿਆ ਵੀ ਅਸੀਂ ਕਿਸ ਕਿਸ ਤਰ੍ਹਾਂ ਮੈਂਬਰ ਬਣਨਾ ਹੈ, ਐਕਟਿਵ ਮੈਂਬਰ ਕੌਣ ਹੋਏਗਾ ਔਰ ਸਿੰਪਲ ਮੈਂਬਰ ਕੌਣ ਹੋਏਗਾ, ਉਹਦਾ ਪੀਰੀਅਡ ਕਿੰਨੇ ਤੋਂ ਕਿੰਨੇ ਸ਼ੁਰੂ ਹੋਏਗਾ। ਔਰ ਇਹ ਵੀ ਦੱਸਿਆ ਗਿਆ ਵੀ ਜਿਹੜੀ ਪੁਰਾਣੀ ਮੈਂਬਰਸ਼ਿਪ ਉਹ ਖਤਮ ਹੋ ਗਈ ਹੈ ਔਰ 1/9 ਤੋਂ ਆਲ ਇੰਡੀਆ ਲੈਵਲ ਤੇ ਇਹ ਡਿਜੀਟਲ ਜਿਹੜੀ ਆ ਮੈਂਬਰਸ਼ਿਪ ਅਭਿਆਨ ਕੀਤਾ ਜਾ ਰਿਹਾ, ਜਿਸ ਦੀ ਸ਼ੁਰੂਆਤ ਸਾਡੇ ਪਾਰਟੀ ਦੇ ਅਧਿਅਕਸ਼ ਜੇਪੀ ਨੱਡਾ ਜੀ ਸਭ ਤੋਂ ਪਹਿਲਾ ਮੈਂਬਰ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਨੀਯ ਨਰਿੰਦਰ ਭਾਈ ਮੋਦੀ ਜੀ ਨੂੰ ਆਪਣਾ ਮੈਂਬਰ ਬਣਾਉਣਗੇ। ਔਰ ਪਾਰਟੀ ਨੇ ਇਹ ਟਾਰਗੇਟ ਲਿਆ ਹੈ ਵੀ ਪਹਿਲੇ ਦਿਨ ਇਸ ਦੇਸ਼ ਦੇ ਅੰਦਰ 75 ਲੱਖ ਲੋਕਾਂ ਨੂੰ ਮੈਂਬਰ ਬਣਾਇਆ ਜਾਏਗਾ। ਜਿਸ ਤਰ੍ਹਾਂ ਕਿ ਸਾਡੇ ਸਭ ਨੂੰ ਪਤਾ ਹੈ, ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। 18 ਕਰੋੜ ਮੈਂਬਰ ਸੀਗੇ, ਅੱਜ ਉਹ ਮੈਂਬਰਸ਼ਿਪ ਸਾਡੀ 31/8 ਨੂੰ ਸਭ ਖਤਮ ਹੋ ਜਾਣੀ ਹੈ। 1/9 ਤੋਂ ਸਭ ਨੇ ਮੈਂਬਰ ਬਣਨਾ ਹੈ। ਜਿਨ੍ਹਾਂ ਨੇ ਮੈਂਬਰ ਬਣਨਾ ਹੈ, ਡਿਜੀਟਲ ਮੈਂਬਰਸ਼ਿਪ ਹੋਣੀ ਹੈ, ਉਹਨਾਂ ਨੇ ਕੋਈ ਫੀਸ ਨਹੀਂ ਦੇਣੀ। ਮੈਂਬਰ ਆਪਣੇ ਇਹਦਾ ਐਨਰੋਲਮੈਂਟ ਹੋਣੀ ਹੈ, ਐਕਟਿਵ ਮੈਂਬਰ ਬਣਨੇ ਆ। ਔਰ ਇੱਕ ਵਾਰ ਫਿਰ ਅਸੀਂ ਪਠਾਨਕੋਟ ਜ਼ਿਲ੍ਹਾ ਆਪਣਾ ਰਿਕਾਰਡ ਕਾਇਮ ਕਰੇਗਾ ਪੰਜਾਬ ਦੇ ਅੰਦਰ ਕਿ ਵੱਧ ਤੋਂ ਵੱਧ ਹਰ ਬੂਥ ਤੋਂ 200 ਤੋਂ ਲੈ ਕੇ 400 ਤੱਕ ਅਸੀਂ ਮੈਂਬਰਸ਼ਿਪ ਕਰਨੀ ਹੈ, ਮੈਂਬਰ ਬਣਾਉਣੇ ਆ ਔਰ ਸਾਡੇ ਲੋਕਾਂ ਨੇ ਐਕਟਿਵ ਮੈਂਬਰ ਬਣਨਾ ਹੈ ਔਰ ਪਾਰਟੀ ਦਾ ਝੰਡਾ ਬੁਲੰਦ ਕਰਦੇ ਹੋਏ ਅੱਗੇ ਚੱਲਣਾ ਹੈ। ਇਸ ਮੈਂਬਰਸ਼ਿਪ ਅਭਿਆਨ ਲਈ ਅਸੀਂ ਸਭ ਇੱਥੇ ਇਕੱਠੇ ਹੋਏ ਹਾਂ। ਦੂਸਰੀ ਗੱਲ ਵੀ ਸਾਡੇ 568 ਬੂਥ ਹੈ, ਠੀਕ ਹੈ ਜੀ। ਅਗਰ ਅਸੀਂ ਜਿਹੜਾ ਟਾਰਗੇਟ ਪਾਰਟੀ ਦਾ 400 ਦਾ ਵੀ ਲਾਈਏ ਤਾਂ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਬਣਦੀ ਹੈ ਹਰ 400। ਹਾਂ, 400 ਮਿਨੀਮਮ ਪਾਰਟੀ ਦਾ ਕਹਿਣਾ ਹੈ ਵੀ 200 ਕਰੋ। 200 ਉਸ ਇਲਾਕੇ 'ਚ ਹੈ ਜਿੱਥੇ ਪਾਰਟੀ ਦਾ ਆਧਾਰ ਘੱਟ ਹੈ, ਜਿਸ ਤਰ੍ਹਾਂ ਤਰਨ ਤਾਰਨ ਹੈ ਜਾਂ ਹੋਰ ਇਲਾਕੇ ਹੈ ਜਿੱਥੇ ਅਕਾਲੀ ਦਲ ਨਾਲ ਲੜਦੇ ਸੀ। ਅੱਜ ਪਠਾਨਕੋਟ ਜ਼ਿਲ੍ਹਾ ਸਕਸ਼ਮ ਹੈ ਔਰ ਪਠਾਨਕੋਟ ਦੇ 568 ਬੂਥਾਂ ਤੇ ਪਾਰਟੀ ਦਾ ਪੂਰਾ ਸੰਗਠਨ, ਪੂਰੀ ਰਚਨਾ ਬੂਥਾਂ ਤੱਕ ਬਣੀ ਹੈ, ਸ਼ਕਤੀ ਕੇਂਦਰ ਤੱਕ ਬਣੀ ਹੈ। ਤੋ ਅਸੀਂ ਸਭ ਲੋਕ ਜਿਹੜੇ ਪਾਰਟੀ ਨੇ 400 ਦਾ ਟੀਚਾ ਦਿੱਤਾ ਹੈ, ਉਹਨੂੰ ਅਚੀਵ ਕਰਨ ਦਾ ਪੂਰਾ ਪ੍ਰਯਾਸ ਕਰਾਂਗੇ ਔਰ ਇਸ ਜ਼ਿਲ੍ਹੇ ਦੇ ਅੰਦਰ ਮੈਕਸੀਮਮ ਲੱਖਾਂ ਤੋਂ ਤਾਦਾਦ 'ਚ ਆਪਣੇ ਮੈਂਬਰ ਬਣਾ ਕੇ ਪਾਰਟੀ ਨੂੰ ਆਨਰ ਕਰਾਂਗੇ।